ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ, ਜੋ ਸਰਹੰਦ ਚੋਂ ਆ ਉਹ ਜਮਾਂ ਬਿਲਕੁਲ ਟੁੱਟਣ ਦੇ ਕਿਨਾਰੇ ਤੇ ਆ। ਦੇਖੋ ਜੀ, ਪਾਣੀ ਦਾ ਵਹਾਅ ਕਿੰਨਾ, ਜਮਾਂ ਟੁੱਟਣ ਦੇ ਕਿਨਾਰੇ ਤੇ ਆ। ਆ ਸਾਰੀ ਸੰਗਤ ਪ੍ਰੇਮੀ ਅਮ, ਆ ਕੇ ਨਾਲ ਲੱਗੇ ਨੇ ਜੀ, ਬਹੁਤ ਸੰਗਤ ਆ ਸਾਰੀ। ਹੁਣ ਇਹ ਬੋਰੀਆਂ ਭਰ ਕੇ ਜਿੱਥੋਂ ਮੰਨ ਲਓ ਪਟੜੀ ਟੁੱਟਣ ਦਾ ਕਾਰਨ ਆ, ਉੱਥੇ ਬੋਰੀਆਂ ਲਾਈਆਂ ਜਾਣਗੀਆਂ। ਆਹ ਸਰਪੰਚ ਨਾਲ ਸਾਰੇ ਪਿੰਡ ਦੇ ਬਹੁਤ ਬੰਦੇ ਆ ਚੁੱਕੇ ਨੇ ਤੇ ਵੱਧ ਤੋਂ ਵੱਧ ਬੇਨਤੀ ਆ ਕਿ ਉਰੇ ਪਹੁੰਚੋ ਜੀ, ਤੇ ਤਾਂ ਜੋ ਬੋਰੀਆਂ ਮਿੱਟੀ ਦੂਰੋਂ ਲੈ ਕੇ ਜਾ ਜਾਣੀ ਪਊ, ਤਾਂ ਜੋ ਉੱਥੇ ਲਾ। ਵਾਹਿਗੁਰੂ ਜੀ। ਦੇਖੋ ਜੀ, ਪਾਣੀ ਦਾ ਬਹੁਤ ਵਹਾਅ ਤੇਜ਼ ਹੋਣ ਕਾਰਨ ਬੰਨਾਂ ਨੂੰ ਕਰਦੇ ਨੇ ਮਜ਼ਬੂਤ। ਇੱਧਰ heron khurd ਦੀ ਸੰਗਤ, ਡੇਰਾ ਪ੍ਰੇਮੀ ਨਾਲ ਜੁੜ ਰਹੇ ਨੇ ਸਾਰੀ ਸੰਗਤ ਨਾਲ, ਇਸ ਤੌਜ ਵਾਲੇ ਵੀਰ। ਦੇਖੋ ਜੀ, ਦੇਖੋ ਜੀ, ਪਹੁੰਚ ਗਏ ਬਾਬਾ ਜੀ, ਪਹੁੰਚ ਗਏ ਤੇ ਕੀ ਵਧੀਆ ਜੀ ਬਸ।
ਖੈਰ ਆ, ਸਭ ਸੁੱਖ ਸਾਂਦ ਆ? ਕਿਵੇਂ ਖੈਰ ਸੁੱਖ ਤਾਂ ਬਾਈ ਯਾਰ, ਆਹ ਦੇਖ ਲਓ ਬੰਨ ਇੱਥੇ ਟੁੱਟਣ ਵਾਲਾ ਵਾ ਫਿਰ।
ਕੀ ਚਾਹੀਦਾ ਲੈ ਰਹੇ ਹੋ ਹੜਦਾ? ਦੇਖੋ ਜੀ, ਇੰਨੇ ਨੇ।